ਜਿਹੜੀ ਪਿਛਲੀ ਟਰਮ ਸੀ, ਲਾਸਟ ਟਰਮ ਸੀ ਬਾਦਲ ਸਾਹਿਬ ਵਾਲੀ, ਉਹਦੇ ਵਿੱਚ ਕਿਤੇ ਨਾ ਕਿਤੇ ਗਲਤੀਆਂ ਜਿਹੜੀਆਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਕੋਲੋਂ ਹੋਈਆਂ ਨੇ, ਭਾਵੇਂ ਉਹ ਸੁਖਬੀਰ ਬਾਦਲ ਕੋਲੋਂ ਹੋਈਆਂ ਨੇ। ਪ੍ਰਕਾਸ਼ ਸਿੰਘ ਬਾਦਲ ਨਾਲ ਸਨ, ਉਹ ਪਾਰਟੀ ਵੀ ਛੱਡ ਕੇ ਚਲੇ ਗਏ ਸਨ, ਲੇਕਿਨ ਨਾਰਾਜ਼ਗੀ ਤੋਂ ਬਾਅਦ ਕੁਝ ਲੀਡਰ ਫਿਰ ਦੁਬਾਰਾ ਆ ਵੀ ਗਏ ਸਨ। ਹੁਣ ਜਿਹੜੀ ਲੋਕ ਚਰਚਾ ਚੱਲ ਰਹੀ ਹੈ ਵੀ ਉਹਦੇ ਵਿੱਚ ਵੀ ਸਵਾਲ ਉੱਠ ਰਿਹਾ ਕਿ ਜਿਹੜਾ ਸੁਖਬੀਰ ਬਾਦਲ ਆਪਣਿਆਂ ਨੂੰ ਬਚਾ ਰਿਹਾ ਕਿ ਉਹ ਪਾਰਟੀ ਨੂੰ ਬਚਾ ਰਿਹਾ ਹੈ। ਬਰਗਾੜੀ ਕਾਂਡ ਹੋਇਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਹੀ ਭਾਂਡਾ ਜਿਹੜਾ ਹੈਗਾ ਲੋਕਾਂ ਨੇ ਫੋੜਿਆ ਸੀ, ਲੇਕਿਨ ਇਸ ਚੀਜ਼ ਨੂੰ, ਗਲਤੀਆਂ ਨੂੰ ਮਹਿਸੂਸ ਵੀ ਕੀਤਾ ਤੇ ਪਿੱਛੇ ਜਿਹੇ ਇੱਕ ਦਰਬਾਰ ਸਾਹਿਬ ਗਲਤੀ ਵੀ ਆਪਣਾ ਸੁਖਬੀਰ ਬਾਦਲ ਨੇ ਪ੍ਰਵਾਨ ਕੀਤੀ ਵੀ ਸਾਡੇ ਕੋਲੋਂ ਇੱਕ ਵੱਡੀ ਗਲਤੀ ਹੋਈ ਹੈ। ਆਪਸੀ ਇਹਨਾਂ ਵਿੱਚ ਖਾਨਾ ਜੰਗੀ ਵੀ ਛਿੜੀ ਹੋਈ ਹੈ। ਤੁਸੀਂ ਪੰਜਾਬ 'ਚ ਵੇਖੋ, ਰਾਜਾ ਵੜਿੰਗ ਤੇ navjotsinghsidhu ਆਪਣੀ ਆਪਣੀ ਡੱਪਲੀ ਵਜਾ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਸਿਆਸੀ ਪਾਰਟੀ ਕਸਰਤ ਕਰਦੀ ਦਿਖਾਈ ਦੇ ਰਹੀ ਹੈ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਹਰ ਪਾਰਟੀ ਜਿਹੜੀ ਹੈ ਆਪਣੀ ਹੋਂਦ ਨੂੰ ਤਲਾਸ਼ ਰਹੀ ਹੈ ਜਾਂ ਹਾਸ਼ੀਏ ਤੇ ਜਾ ਚੁੱਕੀ ਸੀ, ਤਾਂ ਕਿਵੇਂ ਵਾਪਸੀ ਕਰੇ, ਤਾਂ ਇਹ ਵਾਪਸੀ ਦੇ ਸਵਾਲ ਇਸ ਕਰਕੇ ਖੜੇ ਹੋ ਰਹੇ ਆ ਕਿ ਜਿਹੜੀਆਂ ਵਿਧਾਨ ਸਭਾ ਚੋਣਾਂ ਲੰਘੀਆਂ ਜਾਂ ਤਾਂ ਹਰ ਸਿਆਸੀ ਪਾਰਟੀ ਦਾ ਅਕਸ ਡਿੱਗਿਆ, ਹਰ ਸਿਆਸੀ ਪਾਰਟੀ ਹਾਸ਼ੀਏ ਤੇ ਗਈ ਤੇ ਉਸ ਦੇ ਵਿੱਚੋਂ ਇੱਕ ਬਦਲਾਅ ਨਿਕਲਿਆ ਆਮ ਆਦਮੀ ਪਾਰਟੀ। ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਬਿਗਲ ਕੀ ਵਜਾ ਦਿੱਤਾ ਹੈ, ਇਸ ਬਾਬਤ ਗੱਲਬਾਤ ਕਰ ਲਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਬਿਕਰਮਜੀਤ ਸਿੰਘ ਨੇ। ਵਿੱਕੀ ਜੀ, ਕਿਸ ਤਰ੍ਹਾਂ ਵੇਖਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਕੀਤੀ ਹੈ? ਬਹੁਤ ਸਾਰੇ ਸਵਾਲ ਲੋਕਾਂ 'ਚ ਖੜੇ ਹੋ ਰਹੇ ਆ ਕਿ ਆਖਰ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਬਚਾਓ ਯਾਤਰਾ ਸ਼ੁਰੂਆਤ ਕਰਨ ਦੀ ਲੋੜ ਕਿਉਂ ਪਈ?
ਹਾਂ ਬਿਲਕੁਲ ਭਾਈ ਸਾਹਿਬ, ਮੈਂ ਗੱਲ ਦੱਸਾਂ ਵੀ 2022 ਦੀਆਂ ਚੋਣਾਂ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਬੜੇ ਹਾਸ਼ੀਏ ਦੇ ਵਿੱਚ ਜਾ ਚੁੱਕਿਆ ਸੀ। ਸੋ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਾਂ ਵੀ ਵਾਗਡੋਰ ਪ੍ਰਕਾਸ਼ ਸਿੰਘ ਬਾਦਲ ਦੇ ਹੱਥਾਂ ਵਿੱਚ ਰਹੀ ਤੇ ਸੁਖਬੀਰ ਬਾਦਲ ਹੌਲੀ ਹੌਲੀ ਜਦੋਂ 10 ਸਾਲ ਦੇ ਵਿੱਚ ਉਹਨਾਂ ਦੀ ਸਰਕਾਰ ਰਹੀ ਤਾਂ ਸੁਖਬੀਰ ਬਾਦਲ ਨੂੰ ਤੁਹਾਨੂੰ ਪਤਾ ਵੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਥਾਪਿਆ ਗਿਆ। ਲੇਕਿਨ ਕਿਤੇ ਨਾ ਕਿਤੇ ਜਿਹੜੀ ਪਿਛਲੀ ਟਰਮ ਸੀ, ਲਾਸਟ ਟਰਮ ਸੀ ਬਾਦਲ ਸਾਹਿਬ ਵਾਲੀ, ਉਹਦੇ ਵਿੱਚ ਕਿਤੇ ਨਾ ਕਿਤੇ ਗਲਤੀਆਂ ਜਿਹੜੀਆਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਕੋਲੋਂ ਹੋਈਆਂ ਨੇ, ਭਾਵੇਂ ਉਹ ਸੁਖਬੀਰ ਬਾਦਲ ਕੋਲੋਂ ਹੋਈਆਂ ਨੇ। ਸੋ ਬਹੁਤ ਸਾਰੀ ਜਿਹੜੀ ਲੀਡਰਸ਼ਿਪ ਸੀ, ਤੁਸੀਂ ਵੇਖਿਆ ਵੀ ਮਾਝੇ ਦੇ ਉਹ ਧਨਾਢ ਲੀਡਰ, ਬਹਾਦਰ ਯੋਧੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਨਾਲ ਸਨ, ਉਹ ਪਾਰਟੀ ਵੀ ਛੱਡ ਕੇ ਚਲੇ ਗਏ ਸਨ, ਲੇਕਿਨ ਨਾਰਾਜ਼ਗੀ ਤੋਂ ਬਾਅਦ ਕੁਝ ਲੀਡਰ ਫਿਰ ਦੁਬਾਰਾ ਆ ਵੀ ਗਏ ਸਨ। ਹੁਣ ਜਿਹੜੀ ਲੋਕ ਚਰਚਾ ਚੱਲ ਰਹੀ ਹੈ ਵੀ ਤੁਸੀਂ ਗੱਲ ਕਰ ਰਹੇ ਹੋ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਯਾਤਰਾ ਕੱਢਣ ਦੀ ਲੋੜ ਕਿਉਂ ਪਈ, ਕੀ ਉਹਦੇ ਵਿੱਚ ਵੀ ਸਵਾਲ ਉੱਠ ਰਿਹਾ ਕਿ ਜਿਹੜਾ ਸੁਖਬੀਰ ਬਾਦਲ ਆਪਣਿਆਂ ਨੂੰ ਬਚਾ ਰਿਹਾ ਕਿ ਉਹ ਪਾਰਟੀ ਨੂੰ ਬਚਾ ਰਿਹਾ, ਜਾਂ 2024 ਦੀ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ ਆਪਣੀ ਚੋਣ ਲੜਨੀ, ਕਿ ਉਹ ਬੀਜੇਪੀ ਨੂੰ ਆਪਣਾ ਦਿਖਾ ਰਹੇ ਨੇ, ਆਪਣੀ ਪਾਵਰ ਜਿਹੜੀ ਸ਼ਕਤੀ ਹੈ, ਜਿਹੜੀ ਕੱਲ ਉਹਨਾਂ ਨੇ ਸ਼ੁਰੂਆਤ ਕੀਤੀ। ਕਿ ਮੈਨੂੰ ਇਹ ਲੱਗਦਾ ਵੀ ਗੱਠ ਜੋੜ ਦੀ ਚਰਚਾ ਫੇਰ ਛਿੜੀ ਹੈ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਦੀ ਜਿੱਦਣ ਮੌਤ ਹੁੰਦੀ ਹੈ ਤਾਂ ਪ੍ਰਧਾਨ ਮੰਤਰੀ ਖੁਦ ਚੰਡੀਗੜ੍ਹ 'ਚ ਪਹੁੰਚਦੇ ਨੇ, ਤੁਸੀਂ ਦੇਖਿਆ ਹੋਣਾ। ਤਾਂ ਉਸ ਦਿਨ ਲੋਕ ਇੱਕ ਖਬਰਾਂ ਵੀ ਲੱਗੀਆਂ ਸਨ ਪੇਪਰਾਂ ਦੇ ਵਿੱਚ ਵੀ ਮੈਨੂੰ ਲੱਗਦਾ ਵੀ ਟੁੱਟਿਆ ਹੋਈ ਜਿਹੜੀ ਗੰਢ ਹੈ ਜਾਂ ਜਿਹੜਾ ਬਟਨ ਹੈ ਉਹ ਦੁਬਾਰਾ ਜੁੜਨ ਜਾ ਰਿਹਾ। ਮੈਨੂੰ ਲੱਗਦਾ ਵੀ ਯਾਤਰਾ ਸ਼ਾਇਦ ਜਿਹੜੀ ਸ਼ਕਤੀ ਪ੍ਰਦਰਸ਼ਨ, ਮਤਲਬ ਵੀ ਇਹ ਬਿਗਲ ਹੈ 2024 ਦੀਆਂ ਚੋਣਾਂ ਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਿਗਲ ਵੱਜਿਆ।
ਪਰ ਤਾਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਕਿਤੇ ਨਾ ਕਿਤੇ ਸੇਕ ਨੂੰ ਮਹਿਸੂਸ ਕੀਤਾ, ਚਾਹੇ ਉਹ ਬੇਅਦਬੀ ਦੇ ਮਸਲੇ ਹੋਣ, ਚਾਹੇ ਮਾਫੀਏ ਨਾਲ ਸੰਬੰਧਿਤ ਮਸਲੇ ਹੋਣ। ਲੱਗਦਾ ਕਿ ਕਿਤੇ ਨਾ ਕਿਤੇ ਜਿਹੜੇ ਸੇਕ ਲੱਗੇ ਆ, ਤੇ ਉਹ ਸੇਕ ਲੱਗਾ ਕਿਸ ਤਰ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਨੂੰ, ਕਿ ਉਸ ਨੂੰ ਹਾਸ਼ੀਏ ਤੇ ਧੱਕ ਦਿੱਤਾ ਗਿਆ, ਜਾਂ ਅੱਜ ਵੀ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਨੇ ਜਿਹੜੀਆਂ ਚਾਹੁੰਦੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਕਿਤੇ ਨਾ ਕਿਤੇ ਵਾਪਸੀ ਕਰ ਸਕਦਾ ਸਿਆਸਤ ਦੇ ਵਿੱਚ, ਤਾਂ ਉਸ ਨੂੰ ਹਾਸ਼ੀਏ ਤੇ ਰੱਖਣ ਲਈ ਹੀ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਹਾਸ਼ੀਏ ਤੇ ਹੀ ਧੱਕ ਕੇ ਰੱਖਿਆ ਜਾ ਸਕੇ। ਇਸ ਕਰਕੇ ਬਾਰ-ਬਾਰ ਉਹ ਮੁੱਦੇ ਉਠਾਏ ਜਾਂਦੇ ਆ ਜਿਹਦੇ ਨਾਲ ਅਕਾਲੀ ਦਲ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਹੋਣਾ ਪੈਂਦਾ।
ਬਿਲਕੁਲ ਬੇਸਬ, 2015 ਬਾਦਲ ਦੀ ਸਰਕਾਰ ਸੀ, ਜਦੋਂ ਬਰਗਾੜੀ ਕਾਂਡ ਵਾਪਰਿਆ ਤਾਂ ਬਰਗਾੜੀ ਕਾਂਡ ਨੂੰ ਲੈ ਕੇ ਬਹੁਤ ਸਾਰੇ ਮੋਰਚੇ ਲੱਗੇ, ਬਹੁਤ ਸਾਰੀਆਂ ਜਿਹੜੀਆਂ ਵਿਰੋਧੀ ਧਿਰਾਂ ਸਨ ਉਹਨਾਂ ਨੇ ਵੀ ਪ੍ਰਕਾਸ਼ ਸਿੰਘ ਬਾਦਲ ਤੇ ਉਂਗਲ ਚੁੱਕੀ, ਇਨਸਾਫ ਦੀ ਲੋਕਾਂ ਨੇ ਮੰਗ ਕੀਤੀ ਵੀ ਆਖਰ ਇਹਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ। ਤੁਹਾਨੂੰ ਪਤਾ ਵੀ ਕਈ ਸਿੱਟਾਂ ਵੀ ਬੈਠੀਆਂ ਪਰ ਨਤੀਜੇ ਸਾਹਮਣੇ ਨਹੀਂ ਆਏ, ਕਈ ਅਫਸਰ ਜਿਹੜੇ ਨੇ ਉਹ ਸਸਪੈਂਡ ਕੀਤੇ ਗਏ। ਇਸ ਨੂੰ ਬਰਗਾੜੀ ਕਾਂਡ ਨੂੰ ਲੈ ਕੇ ਦੂਜੀਆਂ ਜਿਹੜੀ ਵਿਰੋਧੀ ਪਾਰਟੀਆਂ ਲਗਾਤਾਰ ਇਹਨਾਂ ਨੂੰ ਘੇਰਦੀਆਂ, ਜਿਸ ਕਰਕੇ ਲੋਕਾਂ ਦੇ ਮਨਾਂ ਵਿੱਚ ਇੱਕ ਸੁਨੇਹਾ ਚਲਿਆ ਗਿਆ ਵੀ ਇਹ ਜਿਹੜਾ ਬਰਗਾੜੀ ਕਾਂਡ ਹੋਇਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਹੀ ਭਾਂਡਾ ਜਿਹੜਾ ਹੈਗਾ ਲੋਕਾਂ ਨੇ ਫੋੜਿਆ ਸੀ। ਲੇਕਿਨ ਇਸ ਚੀਜ਼ ਨੂੰ, ਗਲਤੀਆਂ ਨੂੰ ਮਹਿਸੂਸ ਵੀ ਕੀਤਾ ਤੇ ਪਿੱਛੇ ਜਿਹੇ ਇੱਕ ਦਰਬਾਰ ਸਾਹਿਬ ਗਲਤੀ ਵੀ ਆਪਣਾ ਸੁਖਬੀਰ ਬਾਦਲ ਨੇ ਪ੍ਰਵਾਨ ਕੀਤੀ ਵੀ ਸਾਡੇ ਕੋਲੋਂ ਇੱਕ ਵੱਡੀ ਗਲਤੀ ਹੋਈ ਹੈ। ਲੇਕਿਨ ਹੁਣ ਜਿਹੜੇ ਲੋਕ ਨੇ ਬੜੇ ਸਿਆਣੇ ਹੋ ਚੁੱਕੇ ਨੇ। 2022 ਦੇ ਵਿੱਚ ਜਦੋਂ 92 ਸੀਟਾਂ ਉਹਨਾਂ ਨੇ ਲੈ ਲਈਆਂ ਨੇ, ਪਰ ਲੇਕਿਨ ਹੁਣ ਸ਼੍ਰੋਮਣੀ ਅਕਾਲੀ ਦਲ ਆਪਣੇ ਡਿੱਗੇ ਹੋਏ ਵਕਾਰ ਨੂੰ ਇਸ ਯਾਤਰਾ ਦੇ ਜ਼ਰੀਏ ਕਿੱਦਾਂ ਭਰਪਾਈ ਕਰ ਪਾਵੇਗੀ, ਉਹ ਅਜੇ ਭਵਿੱਖ ਦੀ ਬੁੱਕਲ ਦੇ ਵਿੱਚ ਹੈ ਬੇਦੀ ਸਾਹਿਬ।
ਪਰ ਇੱਕ ਸਿਆਸਤ ਦੇ ਵਿੱਚ ਵੱਖਰਾ ਹੀ ਮਾਹੌਲ ਦੇਖਣ ਨੂੰ ਮਿਲ ਰਿਹਾ। ਜੇ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕੱਢ ਰਿਹਾ ਤੇ ਦੇਸ਼ ਦੇ ਵਿੱਚ ਕਾਂਗਰਸ ਭਾਰਤ ਨਿਆਂ ਜੋੜੋ ਯਾਤਰਾ ਕੱਢ ਰਹੀ ਹੈ। ਇਸ ਤੋਂ ਪਹਿਲਾਂ ਰਾਹੁਲ ਗਾਂਧੀ ਨੇ ਜਿਹੜੀ ਯਾਤਰਾ ਦੀ ਸ਼ੁਰੂਆਤ ਕੀਤੀ ਸੀ, ਉਹ ਕਸ਼ਮੀਰ ਤੱਕ ਯਾਤਰਾ ਗਈ ਸੀ। ਲੱਗਦਾ ਕਿ ਉਸ ਯਾਤਰਾ ਦੇ ਵਿੱਚੋਂ ਕੀ ਕਾਂਗਰਸ ਨੇ ਵਾਪਸੀ ਕੀਤੀ ਹੈ?
ਬਿਲਕੁਲ, ਦੇਖੋ ਬੜੇ ਸਟੇਟਾਂ ਵਿੱਚੋਂ ਲੰਘਦੀ ਜਦੋਂ ਯਾਤਰਾ ਪੰਜਾਬ 'ਚ ਆਉਂਦੀ ਹੈ ਤਾਂ ਪੰਜਾਬ ਦੇ ਵਿੱਚ ਜਿਹੜੀ ਡਿੱਗੀ ਹੋਈ ਕਾਂਗਰਸ ਸੀ, ਡਿੱਗਿਆ ਹੋਇਆ ਜਿਹੜਾ ਮਿਆਰ ਸੀ 2022 ਦਾ, ਉਹ ਕਾਂਗਰਸ ਦਾ ਵਾਪਸ ਖਿੱਚਿਆ ਗਿਆ। ਤੇ ਲੇਕਿਨ ਹੁਣ ਜਿਹੜੀ ਦੂਜਾ ਪੜਾਅ ਸ਼ੁਰੂ ਕੀਤਾ ਵੀ ਅੱਜ ਯੂਪੀ ਵਿੱਚ ਪਹੁੰਚਿਆ, ਤੁਸੀਂ ਖਬਰਾਂ ਪੜ੍ਹੀਆਂ ਹੋਣੀਆਂ ਸਵੇਰੇ ਕਿ ਨਿਆਇਕ ਜਿਹੜੀ ਯਾਤਰਾ ਹੈ। ਲੇਕਿਨ ਜੇ ਗੱਲ ਕਰੀਏ ਵੀ ਇਸ ਟਾਈਮ ਜਿਹੜੀ ਕਾਂਗਰਸ ਹੈ ਉਹ ਵਿਰੋਧ ਬਾਸ਼ ਪੱਖੋਂ ਉਖੜ ਚੁੱਕੀ ਹੈ। ਲੋਕ ਸਭਾ ਦੇ ਵਿੱਚ ਵੀ ਉਹ ਆਵਾਜ਼ਾਂ ਨਹੀਂ ਆ ਰਹੀਆਂ ਜਿਹੜੀਆਂ ਆਵਾਜ਼ਾਂ ਮੋਦੀ ਸਰਕਾਰ ਦੇ ਵਿਰੁੱਧ ਹੋਣੀਆਂ ਚਾਹੀਦੀਆਂ ਸਨ ਜਾਂ ਸਰਕਾਰ ਦੀ ਬਗਾਵਤ ਹੋਣੀ ਚਾਹੀਦੀ ਸੀ। ਸੋ ਆਪਸੀ ਇਹਨਾਂ ਵਿੱਚ ਖਾਨਾ ਜੰਗੀ ਵੀ ਛਿੜੀ ਹੋਈ ਹੈ। ਤੁਸੀਂ ਪੰਜਾਬ 'ਚ ਵੇਖੋ, ਰਾਜਾ ਵੜਿੰਗ ਤੇ navjotsinghsidhu ਆਪਣੀ ਆਪਣੀ ਡੱਪਲੀ ਵਜਾ ਰਹੇ ਨੇ। ਡੱਪਲੀ ਨੂੰ ਲੈ ਕੇ ਉਹਨਾਂ ਦੀ ਬਿਆਨਬਾਜ਼ੀ ਵੀ ਦਿੱਤੀ ਜਾ ਰਹੀ ਹੈ। ਪਟਿਆਲਾ 'ਚ ਹੀ ਪਿੱਛੇ ਜਿਹੇ ਆਏ ਸੀ ਵੜਿੰਗ ਸਾਹਿਬ, ਉਹਨਾਂ ਨੇ ਗੱਲ ਕਹੀ ਸੀ ਵੀ ਆਪਣਾ ਸਾਡਾ ਚੋਣ ਨਿਸ਼ਾਨ ਤੇ ਪੰਜਾ ਹੈ, ਜੇ ਕੋਈ ਆਪਣਾ ਨਿਸ਼ਾਨ ਬਣਾ ਕੇ ਕੋਈ ਲੜਨਾ ਚਾਹੁੰਦਾ ਤੇ ਸਾਡੇ ਵੱਲੋਂ ਜਿੱਧਰ ਮਰਜ਼ੀ ਜਾਵੇ। ਇਹਦਾ ਮਤਲਬ ਕਲੀਅਰ ਹੈ ਵੀ ਆਪਸੀ ਖਾਨਾ ਜੰਗੀ ਚੱਲ ਰਹੀ ਹੈ, ਗੁੱਟ ਜਿਹੜੇ ਨੇ ਉਹ ਬਣ ਚੁੱਕੇ ਨੇ। ਅਜੇ ਕੁਝ ਨਹੀਂ ਪਤਾ ਲੱਗਦਾ ਵੀ ਇਹ ਕਾਂਗਰਸ 2024 ਦੇ ਵਿੱਚ, ਕਿਉਂਕਿ ਬੀਜੇਪੀ ਨਾਲ ਤਾਂ ਜਿਹੜਾ ਇਹਨਾਂ ਦਾ ਬਿਲਕੁਲ ਵਿਰੋਧਬਾਸ਼ ਕੱਟੜ ਹੈ, ਲਗਾਤਾਰ ਬਿਆਨਬਾਜ਼ੀ ਚੱਲ ਰਹੀ ਹੈ, ਲੇਕਿਨ ਬੀਜੇਪੀ ਨੂੰ ਪੰਜਾਬ ਦੇ ਧਰਾਤਲ ਤੇ ਘੇਰਨ ਦੇ ਲਈ ਆਮ ਆਦਮੀ ਪਾਰਟੀ ਨਾਲ ਕਈ ਬੈਠਕਾਂ ਹੋ ਚੁੱਕੀਆਂ ਨੇ ਵੀ ਲੋਕ ਸਭਾ ਚੋਣਾਂ ਇਕੱਠੀਆਂ 13 ਦੀ 13 ਸੀਟਾਂ ਤੇ ਲੜੀਆਂ ਜਾਣ। ਚਾਰ ਪੰਜ ਬੈਠਕਾਂ ਤੋਂ ਬਾਅਦ ਕੋਈ ਸਿੱਟਾ ਸਾਹਮਣੇ ਨਹੀਂ ਆਇਆ ਤੇ ਪਿੱਛੇ ਜਿਹੇ ਤੁਹਾਨੂੰ ਪਤਾ ਸਪਸ਼ਟ ਬਿਆਨ ਕੇਜਰੀਵਾਲ ਨੇ ਦੇ ਦਿੱਤਾ ਵੀ 13 ਤੇ 13 ਸੀਟਾਂ ਤੇ ਅਸੀਂ ਲੜਾਈ ਲੜਾਂਗੇ। bhagwantmann ਕਿਹਾ ਵੀ 13-0-1 ਨਾਲ ਅਸੀਂ ਜਿੱਤਾਂਗੇ।
ਪਰ ਜੇ ਤਾਂ ਦੂਜੇ ਪਾਸੇ ਆਮ ਆਦਮੀ ਪਾਰਟੀ ਤੇ ਇਹ ਗੱਲ ਕਹਿ ਰਹੀ ਹੈ ਕਿ ਲੋਕਾਂ ਨੇ ਬਦਲਾਅ ਲਿਆਉਣ ਲਈ ਸਾਨੂੰ ਚੁਣਿਆ, ਸਾਡੀ ਸਰਕਾਰ ਚੁਣੀ ਤੇ ਲੋਕਾਂ ਨਾਲ ਜੋ ਅਸੀਂ ਵਾਅਦੇ ਕੀਤੇ ਸੀ ਉਹ ਵੀ ਪੂਰੇ ਕੀਤੇ। ਲੱਗਦਾ ਕਿ ਉਹਨਾਂ ਵਾਅਦਿਆਂ ਦਾ ਅਸਰ ਕੀ ਮੈਂਬਰ ਪਾਰਲੀਮੈਂਟ ਚੋਣਾਂ ਦੇ ਵਿੱਚ ਦਿਖਾਈ ਦੇ ਸਕਦਾ? ਤਾਂ ਕਹਿ ਸਕਦੇ ਹਾਂ ਕਿ ਜਿਹੜੇ ਵਾਅਦੇ ਹੁਣ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਸੀ, ਉਹਦਾ ਵੱਡਾ ਪ੍ਰਭਾਵ ਕੀ ਜਨਤਾ ਦੇ ਵਿੱਚ ਪੈ ਰਿਹਾ? ਜੇ ਜਨਤਾ ਦੇ ਵਿੱਚ ਪੈ ਰਿਹਾ, ਕੀ ਇਸ ਵਾਰ ਲੋਕਾਂ ਨੇ ਮਨ ਬਣਾਇਆ ਕਿ ਜਿਹੜੀਆਂ ਲੋਕ ਸਭਾ ਚੋਣਾਂ ਹੋਣੀਆਂ ਨੇ ਉਹਦੇ ਵਿੱਚ ਕਿੰਨਾ ਕੁ ਵੱਡਾ ਜਿਹੜਾ ਫਾਇਦਾ ਹੈ ਉਹਦਾ ਆਮ ਆਦਮੀ ਪਾਰਟੀ ਨੂੰ ਹੋ ਸਕਦਾ?
ਬੇਸ਼ੱਕ ਤੁਸੀਂ ਵੇਖਿਆ ਹੋਣਾ ਵੀ ਜਦੋਂ ਸਰਕਾਰ ਬਣਦੇ ਸਾਰ ਹੀ ਸਰਕਾਰ ਵੱਲੋਂ ਖਟਕੜ ਕਲਾਂ ਦੇ ਵਿੱਚ ਸ਼ਹੀਦਾਂ ਦੀ ਧਰਤੀ ਤੇ ਭਗਵੰਤ ਮਾਨ ਨੇ ਸਹੁੰ ਚੁੱਕੀ, ਜਿੱਥੇ ਭਗਵੰਤ ਮਾਨ ਸੀਐਮ ਬਣੇ। ਜਦੋਂ ਸ਼ੁਰੂਆਤੀ 6 ਮਹੀਨਿਆਂ ਦੇ ਵਿੱਚ ਲੋਕਾਂ ਦੇ ਦਿਲ ਜਿਹੜੇ ਸਨ ਉਹ ਆਮ ਆਦਮੀ ਪਾਰਟੀ ਨੇ ਜਿੱਤ ਲਏ ਸਨ, ਕਿਉਂਕਿ ਸੁਧਾਰ ਇਦਾਂ ਦੇ ਕਰਨ ਲੱਗੇ ਸੀ, ਲੋਕਾਂ ਨੂੰ ਇਹ ਸੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਜੇ ਗੱਲ ਕਰੀਏ ਮੈਂ ਸਿਹਤ ਸੇਵਾਵਾਂ ਦੀ ਗੱਲ, ਡਿਸਪੈਂਸਰੀਆਂ ਦੇ ਮੈਨੂੰ ਕਈ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਬਿਜਲੀ ਦੇ ਮਾਮਲੇ ਦੀ, ਭਾਵੇਂ ਬਿਜਲੀ ਫ੍ਰੀ ਹੈ, ਲੇਕਿਨ ਆਮ ਲੋਕ ਜਨਤਾ ਦੀ ਰਾਏ ਹੈ ਵੀ ਫ੍ਰੀ ਵਾਲੇ ਮਸਲੇ ਨਹੀਂ ਹੋਣੇ ਚਾਹੀਦੇ ਨੇ। ਭਾਵੇਂ ਕੋਈ ਵੀ ਸਰਕਾਰ ਹੈ, ਕੋਈ ਵੀ ਚੀਜ਼ਾਂ ਤੁਹਾਨੂੰ ਫ੍ਰੀ ਦੇ ਰਹੀ ਹੈ, ਉਹ ਇੱਕ ਵੋਟਾਂ ਨੂੰ ਹਥਿਆਉਣ ਦਾ ਇੱਕ ਏਜੰਡਾ ਹੈ, ਲੇਕਿਨ ਨੁਕਸਾਨ ਕਿਹਦਾ ਹੋ ਰਿਹਾ? ਪੰਜਾਬ ਦੀ ਆਰਥਿਕਤਾ ਦਾ। ਸੋ ਪੰਜਾਬ ਦੀ ਵੱਡੀ ਆਰਥਿਕਤਾ ਨੂੰ ਜਿਹੜੀ ਹਰ ਵਾਰ ਜਿਹੜੀ ਢਾਹ ਸਰਕਾਰਾਂ ਲਾ ਰਹੀਆਂ ਨੇ। ਜਿਹੜੀ ਤੁਸੀਂ ਗੱਲ ਕੀਤੀ ਬਦਲਾਅ ਦੀ, ਉਹਦੇ ਮਾਮਲੇ ਤੁਸੀਂ ਵੇਖਿਆ ਹੋਣਾ ਇਹਨਾਂ ਦੇ ਆਪਣੇ ਜਿਹੜੇ ਮੰਤਰੀ ਨੇ ਉਹਨਾਂ ਉੱਤੇ ਵੀ ਕਿਤੇ ਨਾ ਕਿਤੇ ਦੋਸ਼ ਲੱਗੇ ਨੇ, ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਵੀ ਹੋਏ ਨੇ ਫੌਜ। ਸੋ ਬਹੁਤ ਚੀਜ਼ਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਅੰਦਰਲੀ ਜਿਹੜੀ ਹੈਗੀ ਹੈ ਉਹ ਖਿੱਚੋਤਾਣ ਸ਼ੁਰੂ ਹੋਈ ਹੋਈ ਹੈ।
ਪਰ ਜਾਵੇ ਤਾਂ ਇੱਕ ਗੱਠਜੋੜ ਦੀ ਬੜੀ ਗੱਲ ਚੱਲ ਰਹੀ ਹੈ। ਹਰ ਸਿਆਸੀ ਪਾਰਟੀ ਜਿਸ ਤਰ੍ਹਾਂ ਹਾਸ਼ੀਏ ਤੇ ਜਾ ਚੁੱਕੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ ਹੈ ਜਾਂ ਆਮ ਆਦਮੀ ਪਾਰਟੀ ਹੈ, ਹਰ ਪਾਰਟੀ ਦਾ ਮਨ ਜਿਹੜਾ ਉਹ ਲੋਕਾਂ ਦੇ ਪ੍ਰਤੀ ਤਾਂ ਦਿਖਦਾ ਨਹੀਂ, ਪਰੰਤੂ ਲੋਕਾਂ ਨੇ ਵੀ ਆਪਣਾ ਮਨ ਇਹਨਾਂ ਸਿਆਸੀ ਪਾਰਟੀਆਂ ਤੋਂ ਚੱਕਣਾ ਸ਼ੁਰੂ ਕਰ ਦਿੱਤਾ ਹੈ। ਹੁਣ ਜਦੋਂ ਸਰਕਾਰਾਂ ਨੂੰ ਜਾਂ ਸਿਆਸੀ ਪਾਰਟੀਆਂ ਨੂੰ ਇਹ ਗੱਲ ਸਮਝ ਆ ਗਈ ਹੈ ਕਿ ਸਾਡਾ ਲੋਕਾਂ 'ਚ ਪ੍ਰਭਾਵ ਨਹੀਂ ਰਿਹਾ ਤੇ ਲੋਕਾਂ ਦੇ ਜਿਹੜੇ ਮਨ ਹੈ ਸਾਡੀਆਂ ਸਿਆਸੀ ਪਾਰਟੀਆਂ ਪ੍ਰਤੀ ਚੁੱਕੇ ਜਾ ਚੁੱਕੇ ਆ, ਕਿਉਂਕਿ ਲੋਕ ਬੜੇ ਸੁਚੇਤ ਹੋ ਗਏ ਆ, ਜਾਗਰੂਕ ਹੋ ਗਏ ਆ, ਅਵੇਅਰ ਹੋ ਗਏ ਆ। ਪਰੰਤੂ ਹੁਣ ਗੱਲ ਤਾਂ ਗੱਠਜੋੜ ਦੀ ਚੱਲ ਰਹੀ ਹੈ। ਹੁਣ ਸਿਆਸੀ ਪਾਰਟੀਆਂ ਗੱਠਜੋੜ ਵਾਲੇ ਪਾਸੇ ਚੱਲ ਗਈਆਂ ਕਿ ਸਾਡਾ ਗੱਠਜੋੜ ਕਿਹੜਾ ਕਿਸ ਪਾਰਟੀ ਨਾਲ ਹੋ ਸਕਦਾ ਹੈ। ਲੱਗਦਾ ਕਿ ਜਿਸ ਤਰ੍ਹਾਂ ਇੰਡੀਆ ਨਾਂ ਦਾ ਗੱਠਜੋੜ, ਜਿੱਤੇਗਾ ਇੰਡੀਆ ਜੁੜੇਗਾ ਭਾਰਤ ਦੀ ਗੱਲ ਚੱਲੀ ਸੀ, ਤੇ ਪੰਜਾਬ ਦੇ ਵਿੱਚ ਵੀ ਇਦਾਂ ਦੀ ਗੱਲ ਚੱਲ ਪਈ, ਇੱਥੇ ਵੀ ਗੱਠਜੋੜ ਹੋਣਾ ਚਾਹੀਦਾ। ਲੱਗਦਾ ਕਿ ਇੱਕ ਗੱਠਜੋੜ ਦਾ ਜਾਦੂ ਜੇ ਪੰਜਾਬ ਦੀ ਸਿਆਸਤ ਦੇ ਵਿੱਚ ਦਿਖਾਈ ਦਿੰਦਾ ਹੈ ਜਾਂ ਲੋਕ ਸਭਾ ਚੋਣਾਂ ਦੇ ਵਿੱਚ ਦਿਖਾਈ ਦਿੰਦਾ ਹੈ, ਦੇਸ਼ ਦੇ ਵਿੱਚ ਗੱਠਜੋੜ, ਪੰਜਾਬ ਦੇ ਵਿੱਚ ਗੱਠਜੋੜ ਦੀ ਜੇ ਚਰਚਾ ਹੋ ਰਹੀ ਹੈ, ਤੇ ਇਹ ਗੱਠਜੋੜ ਕੀ ਲੱਗਦਾ ਕੋਈ ਸਿਰੇ ਲੱਗ ਸਕਦਾ?
ਬੇਦੀ ਸਾਹਿਬ, ਮੈਨੂੰ ਨਹੀਂ ਲੱਗਦਾ ਵੀ ਇਹ ਘਿਓ ਖਿਚੜੀ ਵਾਲਾ ਤੇ ਮਾਮਲਾ ਨਹੀਂ ਜੇ ਹੋਣਾ, ਕਿਉਂਕਿ ਘਿਓ ਖਿਚੜੀ ਨਹੀਂ ਹੋ ਸਕਦੇ। ਹੁਣ ਮੈਂ ਜੇ ਕਾਂਗਰਸ ਦੀ ਗੱਲ ਕਰਾਂ, ਕਾਂਗਰਸ ਨੇ ਲੰਬਾ ਸਮਾਂ ਰਾਜ ਕੀਤਾ। ਜੇ 13 ਸੀਟਾਂ ਦੇ ਕਾਂਗਰਸ ਦੀ ਗੱਲ ਕਰੀਏ, ਪ੍ਰਤਾਪ ਸਿੰਘ ਬਾਜਵਾ, ਰਵਨੀਤ ਬਿੱਟੂ, ਕਾਂਗਰਸ ਕੋਲ ਬਹੁਤ ਵੱਡੇ ਚਿਹਰੇ ਨੇ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਕੋਲ, ਮੈਨੂੰ ਨਹੀਂ ਲੱਗਦਾ ਵੀ 13 ਸੀਟਾਂ ਦੇ ਵਿੱਚ ਕੋਈ ਬਹੁਤ ਵੱਡੇ ਚਿਹਰੇ ਹੋਣ ਜਿਨ੍ਹਾਂ ਦੀ ਲੋਕਪ੍ਰਿਯਤਾ ਹੋਵੇ ਆਪਣੇ ਆਪਣੇ ਇਲਾਕੇ ਦੇ ਵਿੱਚ ਵੀ, ਕਿਉਂਕਿ ਇਹਨਾਂ ਨੇ ਲੰਬਾ ਸਮਾਂ, ਵੇਖੋ, ਪੰਜ ਚਾਰ ਚਾਰ ਵਾਰੀ ਜਿਹੜੇ ਨੇ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ। ਮੈਂ ਪ੍ਰਤਾਪ ਸਿੰਘ ਬਾਜਵਾ ਦੀ ਗੱਲ, ਰਵਨੀਤ ਬਿੱਟੂ ਦੀ ਗੱਲ ਕਰੀਏ, ਚੌਧਰੀ ਜਗਜੀਤ ਸਿੰਘ ਦੀ ਗੱਲ ਕਰੀਏ, ਬਹੁਤ ਸਾਰੇ ਜਿਹੜੇ ਲੀਡਰ ਨੇ ਉਹਨਾਂ ਦੀ ਇੱਕ ਆਇਡੈਂਟੀਟੀ ਹੈ, ਪਹਿਚਾਣ ਹੈ, ਉਹ ਫੇਸ ਵੀ ਕਰ ਸਕਦੇ ਨੇ ਜਨਤਾ ਨੂੰ, ਮੀਡੀਆ ਨੂੰ ਵੀ ਫੇਸ ਕਰ ਸਕਦੇ ਨੇ। ਮੈਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਕੋਲ ਜਿਹੜੇ ਨੇ ਚਿਹਰੇ, ਅਜੇ ਤੱਕ ਉਹ ਚਿਹਰੇ ਨਹੀਂ, ਭਾਵੇਂ ਕਿ ਪਿੱਛੇ ਜੇ ਆਇਆ ਵੀ 48 ਦੇ ਕਰੀਬ ਉਮੀਦਵਾਰਾਂ ਦੇ ਨਾਮ ਆਮ ਆਦਮੀ ਪਾਰਟੀ ਦੇ ਕੋਲ ਪਹੁੰਚੇ ਨੇ। ਪਰ ਲੇਕਿਨ ਜੇ ਗੱਲ ਕਰੀਏ, ਤੁਸੀਂ ਜਿਹੜੀ ਗੱਲ ਕਰਦੇ ਹੋ ਵੀ ਪੇਚਾ ਆਪਸ ਵਿੱਚ ਇਹਨਾਂ ਦਾ ਬੈਠਦਾ ਹੈ, ਤਾਂ ਫਿਰ ਸੀਟਾਂ ਦੀ ਵੰਡ ਨੂੰ ਲੈ ਕੇ ਕਿਤੇ ਨਾ ਕਿਤੇ ਰੌਲਾ ਚੱਲ ਰਿਹਾ। 6-7 ਦੀ ਰੇਸ਼ੋ ਆ ਰਹੀ ਹੈ ਜਿਹੜੀ ਆਮ ਅਸੀਂ ਮੀਡੀਆ ਦੇ ਵਿੱਚ ਵੇਖਣ ਨੂੰ ਮਿਲਦੇ ਆ। ਉਹ ਕਹਿੰਦੇ ਸਾਨੂੰ 7 ਸੀਟਾਂ ਦੇ ਦਿਓ, ਕਹਿੰਦੇ ਸਾਨੂੰ 6 ਦੇ ਦਿਓ। ਲੇਕਿਨ ਨਾਰਾਜ਼ਗੀਆਂ ਜਿਹੜੀਆਂ ਨੇ, ਅੰਦਰਲੀਆਂ ਜਿਹੜੀਆਂ ਨਾਰਾਜ਼ਗੀਆਂ ਨੇ, ਉਹ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਭਾਰੂ ਪੈ ਸਕਦੀਆਂ ਨੇ।
ਧੰਨਵਾਦ ਜੀ। ਇਹ ਸਨ ਸੀਨੀਅਰ ਪੱਤਰਕਾਰ ਬਿਕਰਮਜੀਤ ਸਿੰਘ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਜਿਸ ਤਰ੍ਹਾਂ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ, ਬੇਸ਼ੱਕ ਉਹਨਾਂ ਨੇ ਇਸ ਨੂੰ ਚੋਣ ਬਿਗਲ ਦੇ ਤੌਰ ਤੇ ਦੇਖਿਆ ਹੋਵੇ, ਪਰੰਤੂ ਮਸਲਾ ਤਾਂ ਇਸ ਗੱਲ ਦਾ ਆ ਰਿਹਾ ਹੈ ਕਿ ਹਰ ਸਿਆਸੀ ਪਾਰਟੀ ਜਿਹੜੀ ਹੈ ਹਾਸ਼ੀਏ ਤੇ ਜਾ ਚੁੱਕੀ ਹੈ ਤੇ ਉਹ ਆਪਣੀ ਇਸ ਵਾਪਸੀ ਨੂੰ ਲੈ ਕੇ ਜਿਹੜੀ ਹੈ ਤਤਪਰ ਦਿਖਾਈ ਦਿੰਦੀਆਂ ਨੇ। ਤੇ ਹੁਣ ਪੰਜਾਬ ਬਚਾਓ ਯਾਤਰਾ ਦੇ ਵਿੱਚੋਂ ਕੀ ਅਕਾਲੀ ਦਲ ਵਾਪਸੀ ਕਰ ਸਕਦਾ? ਸਵਾਲ ਇਹ ਵੀ ਆਪਣੇ ਆਪ ਦੇ ਵਿੱਚ ਖੜਾ ਹੁੰਦਾ ਦਿਖਾਈ ਦੇ ਰਿਹਾ। ਕੀ ਅਕਾਲੀ ਦਲ ਨੇ ਉਸ ਸੇਕ ਨੂੰ ਮਹਿਸੂਸ ਕੀਤਾ? ਕੀ ਲੋਕਾਂ ਦੀ ਨਬਜ਼ ਨੂੰ ਟੋਹਣਾ ਸ਼ੁਰੂ ਕੀਤਾ? ਇਸੇ ਤਰ੍ਹਾਂ ਹੀ ਗੱਠਜੋੜ ਦੀ ਜੇ ਗੱਲ ਚੱਲੀ ਹੈ ਤਾਂ ਗੱਠਜੋੜ ਦੇ ਵਿੱਚੋਂ ਇਹ ਵੀ ਦੇਖਣਾ ਹੋਏਗਾ ਕਿ ਜੇ ਸੀਟਾਂ ਦੀ ਵੰਡ ਨੂੰ ਲੈ ਕੇ ਕਿਸ ਤਰ੍ਹਾਂ ਦਾ ਪੈਮਾਨਾ ਤਿਆਰ ਹੁੰਦਾ, ਤੇ ਦੂਸਰਾ ਜਿਹੜੀ ਲੜਾਈ ਇਹਨਾਂ ਸਿਆਸੀ ਪਾਰਟੀਆਂ ਦੇ ਵਿਚਾਲੇ ਦਿਖਾਈ ਦਿੰਦੀ ਹੈ, ਤਾਂ ਲੋਕ ਮਨਾਂ ਦੇ ਵਿੱਚੋਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਸਿਆਸੀ ਪਾਰਟੀਆਂ ਹਟਦੀਆਂ ਜਾ ਰਹੀਆਂ ਨੇ ਤੇ ਕਹਿ ਸਕਦੇ ਹਾਂ ਕਿ ਜਿੱਥੇ ਸਿਆਸਤ ਦੇ ਵਿੱਚ ਇਹਨਾਂ ਸਿਆਸੀ ਪਾਰਟੀਆਂ ਨੂੰ ਹਾਸ਼ੀਏ ਤੇ ਜਾਣਾ ਪਿਆ, ਉੱਥੇ ਲੋਕ ਮਨਾਂ ਵਿੱਚੋਂ ਖਿਸਕਦੀਆਂ ਨਜ਼ਰ ਆ ਰਹੀਆਂ ਸਿਆਸੀ ਪਾਰਟੀਆਂ। ਕੈਮਰਾਮੈਨ ਮਰੀਕੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।